ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਗੱਲ punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕਰ ਲਈਏ ਤਾਂ ਭਗਵੰਤ ਮਾਨ ਭਾਵੇਂ delhi ਦੇ ਵਿੱਚ ਸਰਗਰਮ ਨੇ, ਪਰ ਕੱਲ ਭਗਵੰਤ ਮਾਨ ਦੀ ਮੋਗਾ ਫੇਰੀ ਨੇ punjab ਦੀ ਸਿਆਸਤ ਨੂੰ ਇੱਕ ਵਾਰ ਫਿਰ ਤੋਂ ਗਰਮਾ ਦਿੱਤਾ ਹੈ। ਗੱਲ ਕਰੀਏ ਤਾਂ ਸਾਫ਼ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਹੈ ਕਿ ਜਿਹੜਾ ਅਗਲੇ ਬਜਟ ਹੈ, ਅਗਲਾ ਬਜਟ ਹੋਏਗਾ, ਅਗਲੇ ਬਜਟ ਦੇ ਵਿੱਚ 1100 ਰੁਪਏ ਦਾ ਫੈਸਲਾ ਹੋ ਜਾਏਗਾ ਤੇ ਕਿਸਾਨ ਅੰਦੋਲਨ ਤੇ ਵੀ ਉਹਨਾਂ ਨੇ ਆਪਣੀ ਟਿੱਪਣੀ ਕੀਤੀ ਹੈ, ਨਰਿੰਦਰ modi ਤੇ ਵੀ ਤਿੱਖੇ ਸਵਾਲ ਉਹਨਾਂ ਨੇ ਕੀਤੇ ਨੇ। ਸੋ delhi ਅਤੇ punjab ਦੀ ਅਗਰ ਅਸੀਂ ਸਿਆਸਤ ਨੂੰ ਜੋੜ ਕੇ ਭਗਵੰਤ ਮਾਨ ਦੀ ਇਹਨਾਂ ਸਰਗਰਮੀਆਂ ਨੂੰ ਵੇਖੀਏ ਤਾਂ ਤੁਸੀਂ ਇਸ ਸਭ ਦੇ ਉੱਪਰ ਕੀ ਕਹਿਣਾ ਚਾਹੋਗੇ?
ਦੇਖੋ, ਭਗਵੰਤ ਮਾਨ ਪਿਛਲੇ ਕੁਝ ਦਿਨਾਂ ਦੇ ਲਗਾਤਾਰ delhi ਰੁੱਝੇ ਹੋਏ ਨੇ, ਕਿਉਂਕਿ delhi ਦੇ ਵਿੱਚ ਵੋਟਾਂ ਨੇ 5 ਫਰਵਰੀ ਨੂੰ ਔਰ ਭਗਵੰਤ ਮਾਨ aam aadmi party ਦੇ ਮੁੱਖ ਪ੍ਰਚਾਰਕ ਦੇ ਤੌਰ ਤੇ, ਸਟਾਰ ਪ੍ਰਚਾਰਕ ਦੇ ਤੌਰ ਤੇ delhi ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਨੇ। ਇਹ ਵੀ ਇੱਕ ਗੱਲ ਬੜੇ ਧਿਆਨ ਦੇਣ ਵਾਲੀ ਹੈ ਹਰਜੋਤ ਜੀ, ਪਿਛਲੇ ਸਮਿਆਂ ਦੇ ਵਿੱਚ ਜਿਹੜੀ delhi ਦੀ ਸਿਆਸਤ ਸੀ ਉਹਦੇ ਵਿੱਚ ਅਕਾਲੀ ਦਲ ਦੀ ਭੂਮਿਕਾ ਬਹੁਤ ਵੱਡੀ ਰਹਿੰਦੀ ਸੀ। ਭਾਵੇਂ ਪ੍ਰਕਾਸ਼ ਸਿੰਘ badal ਸੀ ਜਾਂ ਸੁਖਬੀਰ ਸਿੰਘ badal ਸੀ, ਉਹਨਾਂ ਦਿਨਾਂ 'ਚ ਸੁਖਦੇਵ ਸਿੰਘ ਢੀਂਡਸਾ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਅਕਾਲੀ ਦਲ ਦੀ ਇਹ ਸਾਰੀ ਲੀਡਰਸ਼ਿਪ delhi ਦੇ ਵਿੱਚ ਇਹਨਾਂ ਦਾ ਡੇਰਾ ਹੁੰਦਾ ਸੀ। ਲਗਭਗ ਸਾਰਾ ਅਕਾਲੀ ਦਲ delhi ਹੁੰਦਾ ਸੀ ਔਰ delhi ਦੇ ਵਿੱਚ ਅਕਾਲੀ ਸਿਆਸਤ ਦੀ ਅਗਵਾਈ ਕਰਦੇ ਸੀ ਪ੍ਰਕਾਸ਼ ਸਿੰਘ badal ਔਰ ਸ਼੍ਰੋਮਣੀ ਅਕਾਲੀ ਦਲ ਵਾਲੇ। ਲੇਕਿਨ ਕਿਉਂਕਿ ਅਕਾਲੀ ਦਲ ਨੇ bjp ਨਾਲ ਸਾਂਝ ਟੁੱਟਣ ਤੋਂ ਬਾਅਦ ਆਪਣੇ ਦਮ ਤੇ ਚੋਣਾਂ ਲੜਨ ਤੋਂ ਹੀ ਇਨਕਾਰ ਕਰਤਾ, ਇਸ ਵਾਰ ਸ਼੍ਰੋਮਣੀ ਅਕਾਲੀ ਦਲ ਵੀ delhi 'ਚ ਚੋਣਾਂ ਨਹੀਂ ਲੜ ਰਿਹਾ। ਅਜਿਹੇ ਹਾਲਾਤਾਂ ਦੇ ਵਿੱਚ punjab ਤੋਂ ਜਿਹੜੀ ਵੱਡੀ ਧਿਰ delhi ਦੇ ਵਿੱਚ ਨਜ਼ਰ ਆ ਰਹੀ ਹੈ, ਉਹ ਨਜ਼ਰ ਆ ਰਹੀ ਹੈ ਭਗਵੰਤ ਮਾਨ ਦੀ ਅਗਵਾਈ ਵਾਲੀ aam aadmi party. Bhagwant Mann ਖੁਦ delhi ਦੇ ਵਿੱਚ ਸਰਗਰਮ ਨੇ ਔਰ ਬਹੁਤ ਵੱਡੀ ਗਿਣਤੀ 'ਚ ਉੱਥੇ punjabi ਬੋਲਦੇ ਇਲਾਕੇ ਨੇ, punjabi ਲੋਕ ਨੇ, punjabi ਵੋਟਰ ਨੇ ਔਰ ਭਗਵੰਤ ਮਾਨ ਸਿਰਫ punjabi ਵੋਟਰਾਂ 'ਚ ਨਹੀਂ, ਜਿਹੜੇ ਦੂਸਰੇ ਗੈਰ punjabi ਭਾਸ਼ਾਈ ਵੋਟਰ ਨੇ ਉਹਨਾਂ ਦੇ ਵਿੱਚ ਵੀ ਹਰਮਨ ਪਿਆਰੇ ਨੇ। ਸੋ ਇਸ ਕਰਕੇ delhi ਦੀ ਸਿਆਸਤ 'ਚ ਪ੍ਰਕਾਸ਼ ਸਿੰਘ badal ਵਾਲੀ ਥਾਂ ਅੱਜ ਭਗਵੰਤ ਮਾਨ ਨੇ ਮੱਲੀ ਲੱਗਦੀ ਹੈ, ਜਦੋਂ ਉਹ ਲਗਾਤਾਰ ਪ੍ਰਚਾਰ ਤੇ ਪ੍ਰਚਾਰ ਕਰਦੇ ਨੇ। ਹੁਣ ਕੱਲ੍ਹ ਉਹ punjab ਆਏ ਸਮਾਂ ਕੱਢ ਕੇ, ਹਾਲਾਂਕਿ ਜ਼ਿਆਦਾ ਸਮਾਂ ਭਗਵੰਤ ਮਾਨ punjab ਹੀ ਹੁੰਦੇ ਨੇ, delhi ਪ੍ਰਚਾਰ ਕਰਕੇ ਮੁੜ ਕੇ ਆਉਂਦੇ ਨੇ। ਕੱਲ੍ਹ ਮੋਗੇ ਦੇ ਵਿੱਚ ਵੀ ਜਦੋਂ ਭਗਵੰਤ ਮਾਨ ਆਏ ਤੇ ਉਹ ਲਗਭਗ ਉਸੇ ਤਰ੍ਹਾਂ ਦੇ ਇੱਕ ਜਿਹੜਾ ਪੋਲੀਟੀਕਲ ਮਾਹੌਲ ਹੈ ਉਹਦੇ ਵਿੱਚ ਹੀ, ਉਸ ਲਹਿ ਦੇ ਵਿੱਚ ਹੀ ਸਾਨੂੰ ਨਜ਼ਰ ਆਏ।
ਕੱਲ੍ਹ ਵੱਡਾ ਉਹਨਾਂ ਨੇ ਜਿਹੜੀ ਗੱਲ ਕਰ ਦਿੱਤੀ, ਕਿਉਂਕਿ ਦਿੱਲੀ ਦੇ ਵਿੱਚ ਲਗਾਤਾਰ ਇਹ ਗੱਲ ਚੱਲ ਰਹੀ ਹੈ ਕਿ aam aadmi ਪਾਰਟੀ 2100 ਰੁਪਇਆ ਮਹਿਲਾਵਾਂ ਦੇ ਖਾਤੇ 'ਚ ਪਾਏਗੀ, bjp ਨੇ ਕਹਿਤਾ ਅਸੀਂ 2500 ਰੁਪਏ ਪਾਵਾਂਗੇ, congress ਪਾਰਟੀ ਵੱਲੋਂ ਵੀ ਐਲਾਨ ਆ ਗਏ ਕਿ ਅਸੀਂ ਖਾਤਿਆਂ 'ਚ ਪੈਸੇ ਪਾਵਾਂਗੇ। ਤੇ ਭਗਵੰਤ ਮਾਨ ਨੇ ਕੱਲ੍ਹ ਇੱਕ ਵਾਰ ਫੇਰ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਦਿੱਲੀ 'ਚ congress ਵਾਲੇ ਜਾ ਕੇ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ ਕਿ ਤੁਸੀਂ punjab 'ਚ ਆਪਣੇ ਵਾਅਦੇ ਪੂਰੇ ਨਹੀਂ ਕੀਤੇ, bjp ਵਾਲੇ ਵੀ ਦਿੱਲੀ 'ਚ ਇਲਜ਼ਾਮ ਲਾਉਂਦੇ ਨੇ ਕਿ ਇਹਨਾਂ ਨੇ punjab 'ਚ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ ਨਹੀਂ ਪਾਏ, ਤੇ ਭਗਵੰਤ ਮਾਨ ਨੇ ਕੱਲ੍ਹ ਸਾਫ਼ ਕਰਤਾ ਕਿ ਜਿਹੜਾ ਆਉਂਦਾ ਬਜਟ ਸੈਸ਼ਨ ਹੈ punjab ਦੀ ਸਰਕਾਰ ਦਾ, ਜਿਹੜਾ ਮਾਰਚ ਦੇ ਵਿੱਚ ਬਜਟ ਆਉਣਾ ਹੈ, ਉਸ ਬਜਟ ਦੇ ਵਿੱਚ ਮਹਿਲਾਵਾਂ ਦੇ ਖਾਤਿਆਂ ਦੇ ਵਿੱਚ 1100 ਰੁਪਏ ਪਾਉਣ ਦਾ ਫੈਸਲਾ ਕਰ ਦਿੱਤਾ ਜਾਏਗਾ। ਮਤਲਬ ਕਿ punjab ਦੇ ਵਿੱਚ ਆਉਂਦੇ ਬਜਟ ਤੋਂ ਬਾਅਦ ਮਹਿਲਾਵਾਂ ਨੂੰ ਖਾਤਿਆਂ ਦੇ ਵਿੱਚ 1100 ਰੁਪਏ ਮਿਲ ਸਕਦੇ ਨੇ। ਅਗਰ ਅਜਿਹਾ ਹੁੰਦਾ ਹੈ ਤੇ punjab ਦੀ ਜਿਹੜੀ ਸਿਆਸਤ ਹੈ ਉਹ ਇੱਕ ਵਾਰ ਫੇਰ ਇੱਕ ਪਾਸੜ ਸਾਨੂੰ ਨਜ਼ਰ ਆਏਗੀ। ਅਕਾਲੀ ਦਲ ਪਹਿਲਾਂ ਹੀ ਖਿੰਡਿਆ ਪੁੰਡਿਆ punjab ਦੇ ਵਿੱਚ ਪਿਆ ਹੈ। ਪਤਾ ਨਹੀਂ ਅਕਾਲੀ ਦਲ ਦੇ ਵਿੱਚ ਹੁਣ ਪ੍ਰਧਾਨਗੀ ਦੀ ਚੋਣ ਕਿਸ ਰੂਪ 'ਚ ਕਦੋਂ ਹੋਣੀ ਹੈ, ਕਿਉਂਕਿ 7 ਮੈਂਬਰੀ ਕਮੇਟੀ ਤੇ ਹਜੇ ਕੁਝ ਵੀ ਤੈਅ ਨਹੀਂ ਹੈ ਔਰ ਸੁਧਾਰ ਲਹਿਰ ਦੇ ਲੀਡਰ ਫੇਰ ਵੱਖਰੇ ਤੌਰ ਦੇ ਉੱਤੇ ਨਾਰਾਜ਼ ਹੋ ਕੇ ਜਥੇਦਾਰ ਸਾਹਿਬ ਤੋਂ ਇਨਸਾਫ ਮੰਗ ਰਹੇ ਨੇ, ਪੋਲੀਟੀਕਲ ਇਨਸਾਫ ਮੰਗ ਰਹੇ ਨੇ। ਅਜਿਹੇ ਹਾਲਾਤਾਂ ਦੇ ਵਿੱਚ punjab ਦੀ ਸਿਆਸਤ ਦੇ ਵਿੱਚ ਜਦੋਂ ਅਕਾਲੀ ਵੋਟ ਬੈਂਕ ਜਾਂ ਸਿੱਖ ਵੋਟ ਵੰਡੀ ਗਈ ਨਜ਼ਰ ਆ ਰਹੀ ਹੈ ਸਾਨੂੰ 27 ਤੋਂ ਪਹਿਲਾਂ, ਅੰਮ੍ਰਿਤਪਾਲ ਸਿੰਘ ਉਹਨਾਂ ਦੇ ਗਰੁੱਪ ਨੇ ਵੀ ਇੱਕ ਪਾਰਟੀ ਬਣਾ ਲਈ, ਤੇ ਇਹ ਤੈਅ ਮੰਨਿਆ ਜਾ ਰਿਹਾ ਹੈ ਕਿ 1000 ਰੁਪਏ, 1100 ਰੁਪਏ ਖਾਤੇ 'ਚ ਪਾਉਣ ਤੋਂ ਬਾਅਦ aam aadmi ਪਾਰਟੀ ਇੱਕ ਵਾਰ ਫੇਰ punjab ਦੇ ਵਿੱਚ ਫਰੰਟ ਰਨਰ ਦੀ ਪੋਜੀਸ਼ਨ ਤੇ ਨਜ਼ਰ ਆ ਸਕਦੀ ਹੈ। ਹਾਲਾਂਕਿ congress ਔਰ bjp ਕੀ ਤੈਅ ਕਰਦੇ ਨੇ ਇਹ ਭਵਿੱਖ 'ਚ ਪਤਾ ਲੱਗੂਗਾ, ਪਰ ਭਗਵੰਤ ਮਾਨ ਦੇ ਇਸ ਐਲਾਨ ਨੇ punjab ਦੇ ਵਿੱਚ ਇੱਕ ਵਾਰ ਫੇਰ ਸਿਆਸਤ ਨੂੰ ਗਰਮ ਕਰ ਦਿੱਤਾ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਇਹਦਾ ਵਿਆਪਕ ਪ੍ਰਭਾਵ ਵੀ ਸਾਨੂੰ ਦੇਖਣ ਨੂੰ ਮਿਲੂਗਾ। ਹੁਣ ਜਿਹੜੀ ਤੁਸੀਂ ਗੱਲ ਕੀਤੀ ਕਿ ਕਿਸਾਨੀ ਅੰਦੋਲਨ ਦੀ ਵੀ ਜਾਂ ਹੋਰ ਮੁੱਦਿਆਂ ਦੀ ਵੀ, ਦੇਖੋ ਮੋਗਾ ਦੇ ਵਿੱਚ ਇੱਕ ਥਾਂ ਦੇ ਉੱਤੇ ਮਹਿਲਾ ਸਸ਼ਕਤੀਕਰਨ ਦਾ ਸਮਾਗਮ ਸੀ। ਔਰਤਾਂ ਨੂੰ ਕਿਵੇਂ ਤਕੜਾ ਕੀਤਾ ਜਾਣਾ ਉਹਦੇ ਬਾਰੇ ਲਗਾਤਾਰ ਭਗਵੰਤ ਮਾਨ ਉਹਨਾਂ ਨੇ ਗੱਲਾਂ ਕੀਤੀਆਂ ਕਿ ਕਿਵੇਂ ਸੰਗਰੂਰ ਦੇ ਵਿੱਚ ਵੀ ਉਹਨਾਂ ਨੇ NGO ਦੇ ਜ਼ਰੀਏ ਮਹਿਲਾਵਾਂ ਨੂੰ ਕੰਮ ਦਿੱਤਾ, ਔਰਤਾਂ ਨੂੰ ਕੰਮ ਦਿੱਤਾ ਕਿ ਕਿਵੇਂ ਉਹ ਪਹਿਲਾਂ ਸਕੂਲਾਂ ਦੀਆਂ ਵਰਦੀਆਂ ਸਿਉਣਗੀਆਂ ਔਰਤਾਂ ਤੇ ਫਿਰ ਕਿਵੇਂ ਉਸ ਤੋਂ ਬਾਅਦ ਸਰਕਾਰੀ ਮਹਿਕਮੇ ਤੇ ਪ੍ਰਾਈਵੇਟ ਸਕੂਲਾਂ ਦੀਆਂ ਵਰਦੀਆਂ ਸਿਉਈਆਂ ਜਾ ਰਹੀਆਂ ਨੇ। ਇਸ ਤਰ੍ਹਾਂ ਦੇ ਤਜਰਬੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਜਾਣੇ ਚਾਹੀਦੇ ਨੇ ਵਾਇਆ ਡਿਪਟੀ ਕਮਿਸ਼ਨਰ। ਇਹਦੇ ਉੱਪਰ ਸਰਕਾਰ ਗੰਭੀਰ ਹੈ। ਪਰ ਕਿਸਾਨੀ ਅੰਦੋਲਨ ਤੇ ਵੀ ਉਹਨਾਂ ਦਾ ਬਿਆਨ ਆਇਆ, ਕਿਉਂਕਿ ਪੱਤਰਕਾਰ ਲਗਾਤਾਰ ਕਿਸਾਨੀ ਅੰਦੋਲਨ ਤੇ ਉਹਨਾਂ ਨੂੰ ਸਵਾਲ ਪੁੱਛ ਰਹੇ ਸੀ। ਸੋ ਭਗਵੰਤ ਮਾਨ ਨੇ ਇਹ ਕਿਹਾ ਕਿ ਪਹਿਲਾਂ ਵੀ ਉਹਨਾਂ ਨੇ 26 ਸੈਕਟਰ ਮੀਟਿੰਗਾਂ ਕਰਵਾਈਆਂ ਸੀ, ਹੁਣ ਵੀ 14 ਫਰਵਰੀ ਨੂੰ ਜਿਹੜੀ meeting ਰੱਖੀ ਗਈ ਹੈ ਉਹਦੇ ਵਿੱਚ ਉਹ ਉਹਨਾਂ ਦੀ ਧਿਰ punjab ਸਰਕਾਰ ਵੱਲੋਂ ਨੁਮਾਇੰਦਗੀ ਹੋਏਗੀ ਔਰ ਉਹ ਕਹਿੰਦੇ ਕੇਂਦਰ ਦੇ ਨਾਲ ਸੰਬੰਧਿਤ ਮੰਗਾਂ ਨੇ, ਪਰ ਕੇਂਦਰ ਨੂੰ ਪਹਿਲਾਂ ਹੀ ਇਹ ਮੀਟਿੰਗਾਂ ਕਰਨੀਆਂ ਚਾਹੀਦੀਆਂ ਸੀ ਸਮਾਂ ਰਹਿੰਦੇ, ਕਿਉਂਕਿ ਉਹ ਕਈ ਵਾਰ ਪਹਿਲਾਂ ਵੀ ਕੇਂਦਰ ਅੱਗੇ ਇਸ ਗੱਲ ਦਾ ਦਖਲ ਦੇ ਚੁੱਕੇ ਨੇ। ਹੁਣ ਇਹ ਦੋ ਤਿੰਨ ਗੱਲਾਂ ਦੇ ਨਾਲ ਭਗਵੰਤ ਮਾਨ ਨੇ ਇਹ ਸੰਕੇਤ ਦੇ ਦਿੱਤੇ ਕਿ ਆਉਂਦੇ ਸਮੇਂ ਦੇ ਵਿੱਚ ਇੱਕ ਵਾਰ ਫੇਰ ਉਹ ਪੰਜਾਬ ਦੀ ਜਿਹੜੀ ਸਿਆਸਤ ਹੈ, ਉਹਨੂੰ ਵੱਡੀ ਅਗਵਾਈ ਦੇ ਸਕਦੇ ਨੇ। ਔਰ ਅਗਰ ਭਗਵੰਤ ਮਾਨ ਪੁਰਾਣੀ ਸ਼ੈਲੀ ਦੇ ਵਿੱਚ ਆ ਕੇ ਦਿੱਲੀ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੀ ਸਿਆਸਤ ਨੂੰ ਅਗਵਾਈ ਦਿੰਦੇ ਨੇ, ਤੇ 27 ਤੋਂ ਪਹਿਲਾਂ ਭਗਵੰਤ ਮਾਨ ਦਾ ਲਹਿ 'ਚ ਮੁੜਨਾ ਆਮ ਆਦਮੀ ਪਾਰਟੀ ਲਈ ਜਿੱਥੇ ਤਕੜਾ ਸਾਬਤ ਹੋਏਗਾ, ਉੱਥੇ ਦੂਸਰੀਆਂ ਪਾਰਟੀਆਂ ਦੇ ਲਈ ਬਹੁਤ ਵੱਡੀ ਚੁਣੌਤੀ ਬਣੇਗੀ, ਖਾਸ ਤੌਰ ਤੇ bjp ਦੇ ਲਈ, congress ਲਈ ਔਰ ਅਕਾਲੀ ਦਲ ਦੇ ਲਈ।
dalla ਜੀ, ਹੁਣ ਗੱਲ ਕਰ ਲਈਏ congress ਦੇ ਨਾਲ ਜੁੜੀ ਹੋਈ ਦਿੱਲੀ ਦੀ ਸਿਆਸਤ ਦੀ ਗੱਲ ਕਰ ਲਈਏ। congress ਨੇ ਚਰਨਜੀਤ ਸਿੰਘ ਚੰਨੀ, amrinder ਸਿੰਘ ਰਾਜਾ ਵੜਿੰਗ ਅਤੇ ਸੁਖਪਾਲ ਸਿੰਘ ਖਹਿਰਾ ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਪਾਇਆ ਹੈ। ਸੋ ਇਸ ਸੂਚੀ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ? ਦਿੱਲੀ ਵਿੱਚ congress ਦੇ ਪੱਖੋਂ ਜੇਕਰ ਅਸੀਂ ਸਿਆਸਤ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਕਿਸ ਤਰ੍ਹਾਂ ਦੀ ਸਿਆਸਤ ਨਜ਼ਰ ਆ ਰਹੀ ਹੈ? ਜ਼ਰੂਰ ਤੁਸੀਂ ਆਪਣਾ ਇਸ ਸਥਿਤੀਆਂ ਦੇ ਉੱਪਰ ਆਪਣਾ ਜੋ ਹੈ ਸਿਆਸੀ ਐਨਾਲਿਸਿਸ ਸਾਂਝਾ ਕਰਿਓ।
ਦੇਖੋ, congress ਦੇ ਪੱਖੋਂ ਜੇ ਅਸੀਂ ਦਿੱਲੀ ਦੀ ਗੱਲ ਕਰੀਏ ਤਾਂ ਸਭ ਤੋਂ ਵੱਡੀ ਚਿੰਤਾ congress ਦੇ ਲਈ ਜੋ ਦਿੱਲੀ ਦੇ ਵਿੱਚ ਨਜ਼ਰ ਆ ਰਹੀ ਹੈ, ਉਹ ਨਜ਼ਰ ਆ ਰਹੀ ਹੈ ਕਿ ਦਿੱਲੀ 'ਚ congress ਦਾ ਮੁੱਖ ਮੰਤਰੀ ਕੌਣ ਹੋਏਗਾ। ਅੱਜ ਦੇ ਸਮੇਂ ਦੇ ਵਿੱਚ ਜਦੋਂ ਲੋਕ ਵੋਟਾਂ ਪਾਉਣ ਜਾਂਦੇ ਨੇ, ਘੱਟੋ ਘੱਟ ਉਹਨਾਂ ਦੇ ਜ਼ਿਹਨ 'ਚ ਇਹ ਤਸਵੀਰ ਹੁੰਦੀ ਹੈ ਕਿ ਅਸੀਂ ਕਿਸ ਮੁੱਖ ਮੰਤਰੀ ਨੂੰ ਚੁਣਨ ਜਾ ਰਹੇ ਹਾਂ ਜਾਂ ਕਿਸ ਵਿਧਾਇਕ ਨੂੰ ਚੁਣਨ ਜਾ ਰਹੇ ਹਾਂ। ਵਿਧਾਇਕਾਂ ਦਾ ਤਾਂ ਸਾਰਿਆਂ ਨੂੰ ਪਤਾ ਹੈ, ਪੋਲੀਟੀਕਲ ਪਾਰਟੀਆਂ ਟਿਕਟ ਦਿੰਦੀਆਂ ਨੇ। ਹਾਲਾਂਕਿ ਦਲ ਬਦਲੂ ਬਹੁਤ ਆ ਗਏ, ਦਿੱਲੀ ਦੇ ਵਿੱਚ ਵੀ ਬਹੁਤ ਸਾਰੇ ਦਲ ਬਦਲੂ ਨੇ। congress ਦੇ ਕਈ ਦਲ ਬਦਲ ਕੇ bjp 'ਚ ਚਲੇ ਗਏ, bjp ਦੇ ਕਈ ਦਲ ਬਦਲ ਕੇ aap 'ਚ ਵੀ ਆਏ ਨੇ ਔਰ ਇਸੇ ਤਰ੍ਹਾਂ aam aadmi ਪਾਰਟੀ ਦੇ ਵੀ ਕਈ ਦਲ ਬਦਲ ਕੇ bjp ਔਰ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ ਨੇ। ਸੋ ਦਲ ਬਦਲੂ ਅੱਜ ਦੇ ਸਮੇਂ ਦੇ ਵਿੱਚ ਸਾਰੀਆਂ ਪਾਰਟੀਆਂ 'ਚ ਨੇ। ਪਰ ਜਿੱਥੋਂ ਤੱਕ ਤੁਸੀਂ congress ਦੀ ਸਿਆਸਤ ਦੀ ਗੱਲ ਕਰਦੇ ਹੋ, congress ਪਿਛਲੀਆਂ ਦੋ ਟਰਮਾਂ ਦੇ ਵਿੱਚ ਦੋ ਦਫੇ, ਇੱਕ ਤਾਂ ਹੁਣ ਵੋਟਾਂ ਪੈ ਰਹੀਆਂ ਨੇ ਦਿੱਲੀ ਦੇ ਵਿੱਚ 24 'ਚ, 24 ਤੋਂ ਪਹਿਲਾਂ ਪਈਆਂ 19, 19 ਤੋਂ ਪਹਿਲਾਂ 14। ਜਦੋਂ 14 ਦੀਆਂ ਵੋਟਾਂ ਸੀ congress ਦੀਆਂ 14 ਤੋਂ ਪਹਿਲਾਂ ਜਿਹੜੀਆਂ ਵੋਟਾਂ ਸੀ, ਉਹਦੇ ਵਿੱਚ ਤਾਂ congress ਦੀਆਂ 8 ਸੀਟਾਂ ਆਈਆਂ ਸੀ, ਲੇਕਿਨ ਉਸ ਤੋਂ ਬਾਅਦ congress ਨੂੰ ਕੋਈ ਸੀਟ ਨਹੀਂ ਮਿਲੀ, ਜ਼ੀਰੋ ਸੀਟ ਵਿਧਾਨ ਸਭਾ 'ਚ congress ਦੀ ਆਈ। ਤੇ ਜਦੋਂ 19 'ਚ ਅਸੀਂ ਆਏ ਹਾਂ ਤੇ 19 ਦੇ ਵਿੱਚ ਵੀ congress ਦਾ ਕੋਈ ਐਮਐਲਏ ਦਿੱਲੀ ਦੇ ਵਿੱਚ ਨਹੀਂ ਬਣਿਆ। ਪਿਛਲੇ 10 ਸਾਲਾਂ ਤੋਂ ਦਿੱਲੀ 'ਚ congress ਦਾ ਕੋਈ ਵੀ ਐਮਐਲਏ ਨਹੀਂ ਹੈ। ਅਜਿਹੇ ਹਾਲਾਤਾਂ ਦੇ ਵਿੱਚ ਇਸ ਵਾਰ congress ਦਾ ਪੂਰਾ ਜ਼ੋਰ ਲੱਗਿਆ ਹੈ ਕਿ ਅਸੀਂ ਦਿੱਲੀ ਦੇ ਵਿੱਚ ਚੰਗਾ ਪ੍ਰਦਰਸ਼ਨ ਕਰੀਏ ਔਰ ਸ਼ੀਲਾ ਦੀਕਸ਼ਿਤ ਵੇਲੇ ਜਿਸ ਤਰ੍ਹਾਂ ਨਾਲ congress ਦੀ ਦਿੱਲੀ ਦੇ ਵਿੱਚ ਪਕੜ ਸੀ, ਅਸੀਂ ਆਪਣੀ ਪਕੜ ਨੂੰ ਵਾਪਸ ਮੋੜੀਏ। congress ਨੇ ਜਿਹੜਾ ਫੈਸਲਾ ਵੱਡਾ ਕੀਤਾ ਕੱਲ੍ਹ, ਉਹਨਾਂ ਨੇ ਪੰਜਾਬ ਤੋਂ ਇੱਕ ਵਾਰ ਫੇਰ ਚਰਨਜੀਤ ਸਿੰਘ ਚੰਨੀ, ਸੁਖਪਾਲ ਸਿੰਘ ਖਹਿਰਾ ਔਰ amrinder ਸਿੰਘ ਰਾਜਾ ਵੜਿੰਗ ਨੂੰ ਸਟਾਰ ਪ੍ਰਚਾਰਕ ਬਣਾਇਆ। ਇਸ ਤੋਂ ਪਹਿਲਾਂ congress ਦੇ ਵਿੱਚ captain amrinder Singh ਵੀ delhi 'ਚ ਪ੍ਰਚਾਰ ਕਰਦੇ ਰਹੇ ਨੇ, ਪਰ captain amrinder Singh ਕਿਤੇ ਨਾ ਕਿਤੇ ਪਿਛਲੇ ਕੁਝ ਸਾਲਾਂ ਤੋਂ delhi ਦੇ ਵਿੱਚ ਵੀ ਬਹੁਤੇ ਜ਼ਿਆਦਾ ਸਰਗਰਮ ਨਹੀਂ ਸੀ। ਅਜਿਹੇ ਹਾਲਾਤਾਂ ਦੇ ਵਿੱਚ punjab ਦੀ congress ਦੀ ਲੀਡਰਸ਼ਿਪ delhi ਜਾਂਦੀ ਜ਼ਰੂਰ ਹੈ। ਪਿਛਲੇ ਸਮਿਆਂ ਦੇ ਵਿੱਚ ਵੀ congress ਦੇ ਬਹੁਤ ਸਾਰੇ ਲੀਡਰ delhi ਜਾ ਕੇ ਪ੍ਰਚਾਰ ਕਰਦੇ ਰਹੇ ਨੇ ਔਰ ਕੁਝ ਦਿਨ ਅਸੀਂ ਪਹਿਲਾਂ ਵੀ ਵੇਖਿਆ ਜਦੋਂ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਇਹ ਸਾਰੇ ਵੱਡੇ ਲੀਡਰ ਦਵਿੰਦਰ ਯਾਦਵ ਦੇ ਨਾਲ ਨਜ਼ਰ ਆਏ। ਚਰਨਜੀਤ ਸਿੰਘ ਚੰਨੀ, amrinder ਸਿੰਘ ਰਾਜਾ ਵੜਿੰਗ ਵੀ ਉੱਥੇ ਮੌਜੂਦ ਸੀ, ਅਮਰ ਸਿੰਘ ਉੱਥੇ ਮੌਜੂਦ ਸੀ, ਗੁਰਜੀਤ ਔਜਲਾ ਸੀ ਉੱਥੇ ਉਚੇਚੇ ਤੌਰ ਤੇ। ਇਹ ਸਾਰੀ ਲੀਡਰਸ਼ਿਪ ਸਾਨੂੰ ਨਜ਼ਰ ਆਈ। ਲੇਕਿਨ ਹੁਣ ਜਦੋਂ ਚੋਣ ਕਮਿਸ਼ਨ ਨੂੰ ਨਾਮ ਦੇਣੇ ਹੁੰਦੇ ਨੇ ਸਟਾਰ ਪ੍ਰਚਾਰਕਾਂ ਦੇ ਤੌਰ ਤੇ, ਤੇ ਚਰਨਜੀਤ ਸਿੰਘ ਚੰਨੀ, amrinder ਸਿੰਘ ਰਾਜਾ ਵੜਿੰਗ ਔਰ ਸੁਖਪਾਲ ਸਿੰਘ ਖਹਿਰਾ, ਇਹ ਤਿੰਨੇ congress ਦਾ ਪ੍ਰਚਾਰ ਕਰਨਗੇ delhi ਦੇ ਵਿੱਚ ਬਤੌਰ ਸਟਾਰ ਪ੍ਰਚਾਰਕ। ਚਰਨਜੀਤ ਚੰਨੀ punjab 'ਚ ਕਿਉਂਕਿ ਉਹ ਮੁੱਖ ਮੰਤਰੀ ਰਹੇ ਨੇ ਔਰ ਅਗਰ ਚਰਨਜੀਤ ਚੰਨੀ delhi ਦੇ ਵਿੱਚ ਜ਼ੋਰ ਮਾਰਨਗੇ, ਨਿਸ਼ਚਿਤ ਤੌਰ ਤੇ ਉਹਦੇ ਨਾਲ congress ਨੂੰ ਫਾਇਦਾ ਮਿਲੇਗਾ। amrinder ਸਿੰਘ ਰਾਜਾ ਵੜਿੰਗ ਨੌਜਵਾਨ ਪ੍ਰਧਾਨ ਨੇ, ਸੁਖਪਾਲ ਸਿੰਘ ਖਹਿਰਾ ਕਿਸਾਨੀ ਵਿੰਗ ਨਾਲ ਵੀ ਜੁੜੇ ਨੇ ਔਰ ਤੇਜ਼ ਤਰਾਰ ਲੀਡਰ ਨੇ। bjp ਔਰ aam aadmi ਪਾਰਟੀ ਦੇ ਪ੍ਰਤੀ ਉਹ ਲਗਭਗ ਇੱਕੋ ਜਿਹੇ ਤਰੀਕੇ ਨਾਲ ਹਮਲਾਵਰ ਨੇ। ਸੋ ਸੁਖਪਾਲ ਸਿੰਘ ਖਹਿਰਾ ਦਾ ਵੀ congress ਨੂੰ ਫਾਇਦਾ ਮਿਲ ਸਕਦਾ ਹੈ। ਪਰ ਸਭ ਤੋਂ ਵੱਡੀ ਗੱਲ ਜਿਹੜੀ congress ਦੀ ਸਿਆਸਤ ਪੱਖੋਂ ਹੈ, congress ਕੋਲੇ delhi ਦੇ ਵਿੱਚ ਕੋਈ ਵੀ ਅਜਿਹਾ ਚਿਹਰਾ ਨਜ਼ਰ ਨਹੀਂ ਆਉਂਦਾ ਜਿਹੜਾ ਬਤੌਰ ਮੁੱਖ ਮੰਤਰੀ delhi ਦੀ ਅਗਵਾਈ ਕਰੇ। ਮੈਨੂੰ ਲੱਗਦਾ ਹੈ congress ਨੇ ਪਿਛਲੇ 10 ਸਾਲਾਂ ਦੇ ਵਿੱਚ ਇਸ ਖੇਤਰ 'ਚ ਕੰਮ ਨਹੀਂ ਕੀਤਾ। ਘੱਟੋ ਘੱਟ ਅੱਜ ਸਮਾਂ ਉਹ ਆ ਗਿਆ ਜਦੋਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਬਤੌਰ ਮੁੱਖ ਮੰਤਰੀ ਆਪਣੇ ਚਿਹਰੇ ਡਿਵੈਲਪ ਕਰਨੇ ਪੈਣਗੇ। ਅਗਰ congress ਪਾਰਟੀ ਪਿਛਲੇ 5-7 ਸਾਲਾਂ 'ਚ ਕਿਸੇ ਵੀ ਚਿਹਰੇ ਨੂੰ ਮੁੱਖ ਮੰਤਰੀ ਦੇ ਤੌਰ ਤੇ ਪ੍ਰੈਜ਼ੈਂਟ ਕਰਦੀ, ਅਗਵਾਈ ਦਿੰਦੀ ਉਸ ਚਿਹਰੇ ਨੂੰ ਔਰ ਉਹਨੂੰ ਕੰਮ ਕਰਨ ਦਾ ਮੌਕਾ ਦਿੰਦੀ, ਤੇ ਅੱਜ delhi ਦੇ ਵਿੱਚ ਜਦੋਂ ਲੜਾਈ ਮੁੱਖ ਮੰਤਰੀ ਦੇ ਚਿਹਰਿਆਂ ਦੀ ਹੈ ਔਰ bjp ਦੀ ਵੀ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ delhi 'ਚ ਇਸ ਵਕਤ ਉਹ ਇਹੀ ਹੈ ਕਿ bjp ਕੋਲੇ ਵੀ ਕੋਈ ਇਕਲੌਤਾ ਚਿਹਰਾ ਅਜਿਹਾ ਨਹੀਂ ਹੈ ਜਿਸ ਨੂੰ bjp ਮੁੱਖ ਮੰਤਰੀ ਦੇ ਤੌਰ ਤੇ ਪ੍ਰਚਾਰਿਤ ਕਰ ਸਕੇ। ਸੋ aam aadmi ਪਾਰਟੀ ਦੇ ਅਰਵਿੰਦ kejariwal ਇੱਕ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਖੜ੍ਹੇ ਨੇ। ਇਸੇ ਕਰਕੇ delhi ਦੇ ਬਾਰੇ ਚਰਚਾ ਇਹ ਹੋ ਰਹੀ ਹੈ ਕਿ ਕੀ kejariwal ਦੁਬਾਰਾ ਜਿੱਤੂ, aam aadmi ਪਾਰਟੀ ਆਊ, ਮੁੱਖ ਮੰਤਰੀ ਅਰਵਿੰਦ kejariwal ਦੁਬਾਰਾ ਮੁੱਖ ਮੰਤਰੀ ਬਣੂ। ਇਸ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ delhi ਦੇ ਵਿੱਚ ਜ਼ਿਆਦਾ ਆ ਰਹੇ ਨੇ ਕਿਉਂਕਿ ਦੂਸਰੀਆਂ ਪਾਰਟੀਆਂ ਕੋਲੇ ਮੁੱਖ ਮੰਤਰੀ ਦਾ ਚਿਹਰਾ ਨਹੀਂ ਹੈ। ਪਰ delhi ਦੇ ਵੋਟਰਾਂ ਨੇ ਫੈਸਲਾ ਕਰਨਾ 5 ਫਰਵਰੀ ਨੂੰ ਔਰ ਚੋਣਾਂ ਦੇ ਨਤੀਜੇ ਆ ਕੇ ਇਹ ਸਥਿਤੀ ਸਪਸ਼ਟ ਹੋਏਗੀ ਕਿ congress ਪਿਛਲੇ 10 ਸਾਲਾਂ 'ਚੋਂ ਅੱਗੇ ਵਧੀ ਜਾਂ ਅੱਜ ਵੀ congress ਉੱਥੇ ਖੜ੍ਹੀ ਹੈ ਔਰ bjp ਦੀ ਸਥਿਤੀ ਉੱਥੇ ਕੀ ਬਣਦੀ ਹੈ?
dalla ਜੀ, ਪੰਜਾਬ ਦੇ ਵਿੱਚ ਮੇਅਰ ਦੀ ਚੋਣ ਦਾ ਹੁਣ ਸਟੇਟਸ ਕੀ ਹੈ, ਇਸ ਦੇ ਉੱਪਰ ਵੀ ਜੋ ਹੈ ਪੂਰੀ ਜਾਣਕਾਰੀ ਸਾਂਝੀ ਕਰਿਓ, ਕਿਉਂਕਿ ਕਹਿੰਦੇ ਅੱਜ ਲੁਧਿਆਣਾ ਦਾ ਜਿਹੜਾ ਮੇਅਰ ਹੈ ਉਹ ਵੀ ਚੁਣਿਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਜਲੰਧਰ ਅਤੇ ਪਟਿਆਲਾ ਦੇ ਵਿੱਚ aam aadmi ਪਾਰਟੀ ਨੇ ਆਪਣੇ ਮੇਅਰ ਬਣਾਏ ਨੇ ਅਤੇ ਅੰਮ੍ਰਿਤਸਰ ਦੇ ਵਿੱਚ ਵੀ aam aadmi ਪਾਰਟੀ ਵੱਲੋਂ ਆਪਣਾ ਮੇਅਰ ਬਣਾਉਣ ਦਾ ਜੋ ਹੈ ਦਾਅਵਾ ਕੀਤਾ ਜਾ ਰਿਹਾ ਹੈ। ਸੋ ਹੁਣ ਗੱਲ ਲੁਧਿਆਣੇ ਦੀ ਕਰ ਲਈਏ, ਲੁਧਿਆਣੇ ਦੀ ਸਥਿਤੀ ਕਿਸ ਤਰ੍ਹਾਂ ਦੀ ਲੱਗ ਰਹੀ ਹੈ? ਕਿ ਇੱਥੇ ਵੀ aam aadmi ਪਾਰਟੀ ਦਾ ਹੀ ਮੇਅਰ ਬਣਦਾ ਨਜ਼ਰ ਆ ਰਿਹਾ ਹੈ? ਕੀ ਸਥਿਤੀਆਂ ਬਣੀਆਂ ਹੋਈਆਂ ਨੇ ਮੇਅਰ ਦੀ ਚੋਣ ਨੂੰ ਲੈ ਕੇ? ਜ਼ਰੂਰ ਇਸ ਦੇ ਉੱਪਰ ਵੀ ਆਪਣੀ ਰਾਏ ਰੱਖੋ ਔਰ ਜੋ ਮੌਜੂਦਾ ਸਥਿਤੀਆਂ ਬਣੀਆਂ ਨੇ ਉਸ ਦੇ ਉੱਪਰ ਅਪਡੇਟ ਸਾਂਝਾ ਕਰਿਓ।
ਦੇਖੋ, ਪੰਜਾਬ ਦੇ ਵਿੱਚ ਮੇਅਰ ਦੀਆਂ ਚੋਣਾਂ ਬੜੀਆਂ ਦਿਲਚਸਪ ਹੋਈਆਂ ਨੇ। ਹਾਲਾਂਕਿ ਨੋਟੀਫਿਕੇਸ਼ਨ ਮੇਅਰ ਦੀ ਚੋਣ ਲਈ ਹੋ ਚੁੱਕੇ ਨੇ ਔਰ ਜਦੋਂ ਅਸੀਂ ਗੱਲ ਕਰਦੇ ਹਾਂ, ਪਟਿਆਲਾ ਦੇ ਵਿੱਚ aam aadmi ਪਾਰਟੀ ਦਾ ਬਹੁਮਤ ਸੀ, ਉਹਨਾਂ ਨੇ ਆਸਾਨੀ ਦੇ ਨਾਲ ਪਟਿਆਲਾ ਦੇ ਵਿੱਚ ਆਪਣਾ ਮੇਅਰ ਚੁਣਿਆ। ਉਸ ਤੋਂ ਬਾਅਦ ਗੱਲ ਆਈ ਜਲੰਧਰ ਦੀ। ਜਲੰਧਰ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਕਈ ਲੋਕ aam aadmi ਪਾਰਟੀ ਦੇ ਵਿੱਚ ਆਏ, ਕਿਉਂਕਿ ਮੇਅਰਾਂ ਦੀ ਚੋਣ ਵੇਲੇ ਜਦੋਂ ਕੋਈ ਵੀ ਪਾਰਟੀ ਨਗਰ ਨਿਗਮ ਦੀ ਚੋਣ ਦੇ ਵਿੱਚ ਉਤਰਦੀ ਹੈ ਤੇ ਕੋਈ ਵੀ ਕੌਂਸਲਰ ਕਿਸੇ ਵੀ ਮੇਅਰ ਦੇ ਉਮੀਦਵਾਰ ਨੂੰ ਵੋਟ ਪਾ ਸਕਦਾ ਹੈ ਜਾਂ ਕਿਸੇ ਵੀ ਪਾਰਟੀ ਦੇ ਨਾਲ ਕੌਂਸਲਰ ਜਾ ਸਕਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਦਲ ਬਦਲ ਕਾਨੂੰਨ ਲਾਗੂ ਨਹੀਂ ਹੈ। ਹੁਣ ਜਦੋਂ ਦਲ ਬਦਲ ਕਾਨੂੰਨ ਲਾਗੂ ਨਹੀਂ ਹੈ ਤੇ ਕਿਸੇ ਵੀ ਪਾਰਟੀ ਦਾ ਜਿੱਤਿਆ ਹੋਇਆ ਕੌਂਸਲਰ ਕਿਸੇ ਵੀ ਪਾਰਟੀ ਦੇ ਵਿੱਚ ਜਾ ਸਕਦਾ ਹੈ। ਜਲੰਧਰ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਦੇ ਕੌਂਸਲਰ aam aadmi ਪਾਰਟੀ ਨਾਲ ਸ਼ਾਮਲ ਹੋਏ ਤੇ aam aadmi ਪਾਰਟੀ ਨੇ ਵਨੀਤ ਧੀਰ ਨੂੰ ਜਲੰਧਰ ਦੇ ਵਿੱਚ ਵੀ ਮੇਅਰ ਬਣਾਇਆ। ਹੁਣ ਅੱਜ ਸੰਭਾਵਨਾ ਹੈ ਕਿ ਲੁਧਿਆਣਾ ਦੇ ਵਿੱਚ ਵੀ ਨਗਰ ਨਿਗਮ ਦੀ ਚੋਣ ਮੁਕੰਮਲ ਹੋ ਸਕਦੀ ਹੈ। ਲੁਧਿਆਣਾ ਦੇ ਵਿੱਚ ਜਿਹੜਾ ਨੰਬਰ 1 ਤੇ ਨਾਮ ਚੱਲ ਰਿਹਾ ਹੈ, ਉਹ ਚੱਲ ਰਿਹਾ ਹੈ ਪ੍ਰੋਫੈਸਰ ਇੰਦਰਜੀਤ kaur ਦਾ, ਪ੍ਰਿੰਸੀਪਲ ਇੰਦਰਜੀਤ kaur ਦਾ। ਅਸਲ 'ਚ ਲੁਧਿਆਣਾ ਦੀ ਜਿਹੜੀ ਮੇਅਰ ਦੀ ਸੀਟ ਹੈ, ਉਹ ਪੰਜਾਬ ਸਰਕਾਰ ਵੱਲੋਂ ਇੱਕ ਮਹਿਲਾ ਦੇ ਲਈ ਰਾਖਵੀਂ ਕੀਤੀ ਗਈ ਹੈ। ਲੁਧਿਆਣਾ ਦੇ ਵਿੱਚ ਔਰਤ ਕੈਂਡੀਡੇਟ ਹੀ ਮੇਅਰ ਬਣਨਗੇ। ਬਹੁਤ ਸੰਭਾਵਨਾ ਹੈ ਕਿ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਵੀ ਮਹਿਲਾਵਾਂ ਦੇ ਕੋਟੇ ਦੇ ਵਿੱਚੋਂ ਬਣ ਸਕਦੇ ਨੇ। ਇਹਦੇ ਨਾਲ aam aadmi ਪਾਰਟੀ ਇਹ ਸੁਨੇਹਾ ਦੇ ਸਕਦੀ ਹੈ ਪੂਰੇ ਪੰਜਾਬ ਦੇ ਵਿੱਚ ਕਿ ਔਰਤਾਂ ਨੂੰ ਸਿਆਸਤ ਦੇ ਵਿੱਚ ਉਹਨਾਂ ਵੱਲੋਂ ਹੁਣ ਵੀ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਦਖਲ ਦਿੱਤਾ ਜਾ ਰਿਹਾ ਹੈ। ਹਾਲਾਂਕਿ ਇਹ ਵਿਸ਼ਾ ਵੱਖਰਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ 50% ਸੀਟਾਂ ਰਾਖਵੀਆਂ ਹੋਣਗੀਆਂ ਤੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਸਥਿਤੀਆਂ ਕਿਸ ਤਰ੍ਹਾਂ ਦੀਆਂ ਬਣਨਗੀਆਂ, ਪਰ ਹਾਲ ਦੀ ਘੜੀ ਹਰ ਪੋਲੀਟੀਕਲ ਪਾਰਟੀ ਔਰਤਾਂ ਨੂੰ ਵੱਧ ਨੁਮਾਇੰਦਗੀ ਦੇਣ ਦੀ ਗੱਲ ਕਰ ਰਹੀ ਹੈ। ਹੁਣ ਲੁਧਿਆਣਾ ਦੇ ਜੇ ਅਸੀਂ ਗੱਲ ਕਰੀਏ ਤੇ aam aadmi ਪਾਰਟੀ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਉਹਨਾਂ ਦੇ ਲੀਡਰਾਂ ਵੱਲੋਂ ਵੱਖ-ਵੱਖ ਥਾਵਾਂ ਤੇ ਕਿ ਸਾਡੇ ਕੋਲੇ ਲਗਭਗ 47 48 ਕੌਂਸਲਰ ਸਾਡੇ ਕੋਲੇ ਹੋ ਚੁੱਕੇ ਨੇ।
aam aadmi ਪਾਰਟੀ ਵੱਡੀ ਪਾਰਟੀ ਤਾਂ ਸੀ ਲੁਧਿਆਣਾ ਦੇ ਵਿੱਚ, ਲੇਕਿਨ ਸਪਸ਼ਟ ਬਹੁਮਤ ਦੇ ਵਿੱਚ ਨਹੀਂ ਸੀ ਔਰ congress ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਹਰ ਹਾਲਤ ਦੇ ਵਿੱਚ ਆਪਣਾ ਮੇਅਰ ਬਣਾਵਾਂਗੇ। bjp ਕੋਲੇ 19 ਕਾਉਂਸਲਰ ਸੀ। ਹੁਣ congress ਦੇ ਕੁਝ ਕਾਉਂਸਲਰ aam aadmi ਪਾਰਟੀ 'ਚ ਚਲੇ ਗਏ ਨੇ, ਕੁਝ ਆਜ਼ਾਦ ਔਰ ਹੋਰ ਜਿਹੜੀਆਂ ਛੋਟੀਆਂ ਪਾਰਟੀਆਂ ਸੀ ਉਹਨਾਂ ਦੇ ਕਾਉਂਸਲਰ ਵੀ aam aadmi ਪਾਰਟੀ ਨਾਲ ਗਏ ਨੇ। ਇਸੇ ਕਰਕੇ ਦਾਅਵਾ ਕੀਤਾ ਜਾ ਰਿਹਾ ਕਿ 48 ਸੀਟਾਂ ਕਾਉਂਸਲਰ ਦੀਆਂ aam aadmi ਪਾਰਟੀ ਦੇ ਨਾਲ ਹੈ। ਲੁਧਿਆਣੇ ਦੇ ਵਿੱਚ 95 ਸੀਟਾਂ ਨੇ ਜਿਹੜੀਆਂ ਉਹ ਨਗਰ ਨਿਗਮ ਦੇ ਵਿੱਚ ਨੇ। ਹੁਣ ਮੰਨਿਆ ਇਹ ਜਾ ਰਿਹਾ ਹੈ ਕਿ ਜਿਹੜੇ ਵਿਧਾਇਕ ਨੇ, ਵਿਧਾਇਕਾਂ ਦੀਆਂ ਵੋਟਾਂ ਵੀ, ਕਿਉਂਕਿ ਵਿਧਾਇਕ ਸਾਰੇ ਹੀ ਲਗਭਗ aam aadmi ਪਾਰਟੀ ਦੇ ਨੇ, ਗੁਰਪ੍ਰੀਤ ਗੋਗੀ ਤਾਂ ਦੁਨੀਆ ਤੋਂ ਚਲੇ ਗਏ ਨੇ, ਉਹਨਾਂ ਦੀ ਸੀਟ ਖਾਲੀ ਹੈ, ਪਰ ਪ੍ਰਿੰਸੀਪਲ ਇੰਦਰਜੀਤ kaur ਦਾ ਮੇਅਰ ਬਣਨਾ ਲਗਭਗ ਤੈਅ ਮੰਨਿਆ ਜਾ ਰਿਹਾ, ਕਿਉਂਕਿ ਉਹ aam aadmi ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ ਵੀ ਨੇ ਔਰ ਉਹਨਾਂ ਨੂੰ ਸਾਰੇ ਪਾਸਿਓਂ ਸਮਰਥਨ ਮਿਲ ਰਿਹਾ। ਕੁਝ ਹੋਰ ਮਹਿਲਾ ਕੈਂਡੀਡੇਟ, ਉਹਨਾਂ ਦੇ ਵੀ ਨਾਮ ਚੱਲ ਰਹੇ ਸੀ, ਉਹਨਾਂ ਨੂੰ ਹਜੇ ਕਿਸੇ ਨੂੰ ਵੀ ਬਤੌਰ ਮੇਅਰ ਹਰੀ ਝੰਡੀ ਨਹੀਂ ਮਿਲੀ, ਇਸ ਤਰ੍ਹਾਂ ਦੇ ਸੰਕੇਤ ਨੇ। ਸੋ ਪਾਰਟੀ ਦੀ ਹਾਈ ਕਮਾਂਡ ਨੇ, ਮੁੱਖ ਮੰਤਰੀ ਨੇ, ਅਮਨ ਅਰੋੜਾ ਵੱਲੋਂ ਇਹ ਮੰਨਿਆ ਜਾ ਰਿਹਾ ਹੈ ਕਿ ਅੱਜ ਮੇਅਰ ਦੇ ਉਮੀਦਵਾਰ ਦਾ ਐਲਾਨ ਵੀ ਕੀਤਾ ਜਾਏਗਾ ਔਰ ਚੋਣ ਜਿੱਤ ਸਕਦੀ ਹੈ aam aadmi ਪਾਰਟੀ ਅਗਰ ਅੱਜ ਵੋਟਾਂ ਪੈਂਦੀਆਂ ਨੇ। ਅਗਰ ਸਰਬਸੰਮਤੀ ਹੁੰਦੀ ਹੈ ਤਾਂ ਵੀ aam aadmi ਪਾਰਟੀ ਆਪਣਾ ਮੇਅਰ ਬਣਾ ਸਕਦੀ ਹੈ। ਸੋ ਅੱਜ ਦਾ ਦਿਨ ਮੇਅਰ ਦੀਆਂ ਚੋਣਾਂ ਦੇ ਲਈ ਬੜਾ ਮਹੱਤਵਪੂਰਨ ਹੈ। ਜਦੋਂ ਅਸੀਂ ਅੰਮ੍ਰਿਤਸਰ ਦੀ ਗੱਲ ਵੀ ਕਰਦੇ ਹਾਂ, ਅੰਮ੍ਰਿਤਸਰ ਦੇ ਵਿੱਚ ਵੀ ਭਾਵੇਂ congress ਦੇ 40 ਮੇਅਰ ਸੀ ਸਭ ਤੋਂ ਜ਼ਿਆਦਾ, ਲੇਕਿਨ ਉੱਥੇ ਵੀ ਮੰਨਿਆ ਜਾ ਰਿਹਾ ਕਿ congress ਦੇ ਵਿੱਚ ਨਾਰਾਜ਼ਗੀ ਹੈ ਕੌਂਸਲਰਾਂ ਦੇ ਵਿੱਚ, ਉੱਥੇ ਬਗਾਵਤ ਹੋ ਸਕਦੀ ਹੈ ਔਰ ਉੱਥੇ aam aadmi ਪਾਰਟੀ ਦੇ ਖਾਤੇ ਦੇ ਵਿੱਚ ਲਗਭਗ ਬਹੁਮਤ ਵਾਲੇ ਪਾਸੇ ਨੂੰ ਲਗਭਗ ਮੇਅਰ ਕੌਂਸਲਰ ਇਕੱਠੇ ਹੋ ਰਹੇ ਨੇ। ਸੋ ਬਹੁਤ ਸੰਭਾਵਨਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵੀ aam aadmi ਪਾਰਟੀ ਹੀ ਆਪਣਾ ਮੇਅਰ ਬਣਾਏਗੀ। ਹਜੇ ਫਗਵਾੜੇ ਦੇ ਵਿੱਚ ਵੀ ਆਉਂਦੇ ਦਿਨਾਂ ਦੇ ਵਿੱਚ ਮੇਅਰ ਕੌਣ ਬਣਦਾ ਹੈ, ਇਹਦਾ ਫੈਸਲਾ ਹੋਣਾ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਪੰਜ ਨਗਰ ਨਿਗਮਾਂ ਦੇ ਵਿੱਚ aam aadmi ਪਾਰਟੀ ਆਸਾਨੀ ਨਾਲ ਆਪਣੇ ਮੇਅਰ ਬਣਾਉਣ ਦੇ ਰਸਤੇ ਤੇ ਤੁਰੀ ਹੈ, ਕਿਉਂਕਿ ਜਿਹੜਾ ਦਲ ਬਦਲੀ ਦਾ ਕਾਨੂੰਨ ਹੈ ਉਹ ਬਿਲਕੁਲ ਲਾਗੂ ਨਹੀਂ ਹੈ। ਸੋ ਕੌਂਸਲਰ ਬੜੀ ਆਸਾਨੀ ਦੇ ਨਾਲ ਸਰਕਾਰ ਵਾਲੇ ਪਾਸੇ ਜਾਂਦੇ ਨੇ। ਕੌਂਸਲਰਾਂ ਨੂੰ ਵੀ ਲੱਗਦਾ ਕਿ ਜੇ ਅਸੀਂ ਸਰਕਾਰ ਨਾਲ ਖੜਾਂਗੇ ਤੇ ਸਾਨੂੰ ਫੰਡ ਜ਼ਿਆਦਾ ਮਿਲੇਗਾ ਔਰ ਅਸੀਂ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰ ਸਕਦੇ ਹਾਂ।
ਸੋ dalla ਜੀ, ਕਿਸਾਨ ਅੰਦੋਲਨ ਨੂੰ ਅਗਰ ਦੇਖੀਏ ਤਾਂ ਹੁਣ ਜੋ ਤਰੀਕ ਦਿੱਤੀ ਗਈ ਹੈ 14 ਫਰਵਰੀ ਦੀ, ਸੋ 14 ਫਰਵਰੀ ਨੂੰ ਕਿਸਾਨਾਂ ਤੇ ਕੇਂਦਰ ਦੇ ਵਿਚਕਾਰ meeting ਤੈਅ ਹੈ, ਪਰ ਇਸ ਤਰੀਕ ਨੂੰ ਲੈ ਕੇ ਔਰ ਇਸ meeting ਨੂੰ ਲੈ ਕੇ ਵੀ ਹੁਣ ਕਈ ਸਵਾਲ ਖੜੇ ਹੋ ਰਹੇ ਨੇ। ਇੱਕ ਇੱਕ ਕਰਕੇ ਆਪਾਂ ਇਹਨਾਂ ਸਵਾਲਾਂ ਤੇ ਵੀ ਚਰਚਾ ਜ਼ਰੂਰ ਕਰ ਲਈਏ। ਸਵਾਲ ਇਹ ਖੜੇ ਕੀਤੇ ਜਾ ਰਹੇ ਨੇ ਕਿ meeting 14 ਫਰਵਰੀ ਨੂੰ ਹੀ ਕਿਉਂ ਕੇਂਦਰ ਦੇ ਨਾਲ ਕੀਤੀ ਜਾ ਰਹੀ ਹੈ, ਉਸ ਤੋਂ ਪਹਿਲਾਂ ਕਿਉਂ ਨਹੀਂ ਕੀਤੀ ਜਾ ਰਹੀ? ਦੂਜਾ, ਜਿਹੜੀ ਇਹ meeting ਹੋਣੀ ਹੈ ਹੁਣ ਕੇਂਦਰ ਦੇ ਨਾਲ, ਉਸ ਦੇ ਵਿੱਚ ਜੋ ਹੈ ਜਿਹੜੇ ਜਗਜੀਤ ਸਿੰਘ ਡੱਲੇਵਾਲ ਨਾਲ ਸੰਬੰਧਿਤ ਫੋਰਮ ਨੇ ਜਾਂ ਫਿਰ ਅਸੀਂ ਗੱਲ ਕਰੀਏ ਪੰਧੇਰ ਉਹਨਾਂ ਨਾਲ ਸੰਬੰਧਿਤ ਫੋਰਮ ਨੇ, ਕੀ ਸਿਰਫ ਉਹਨਾਂ ਦੀ ਹੀ meeting ਹੈ ਜਾਂ ਫਿਰ ਅਸੀਂ ਗੱਲ ਕਰੀਏ ਸਮੁੱਚੀਆਂ ਕਿਸਾਨ ਜਥੇਬੰਦੀਆਂ ਦੀ ਇਸ meeting ਵਿੱਚ ਸ਼ਾਮਿਲ ਹੋਣਗੀਆਂ। ਸੋ ਜ਼ਰੂਰ ਇਸ ਚੀਜ਼ ਨੂੰ ਲੈ ਕੇ ਵੀ ਕਲੈਰਿਟੀ ਲੋਕਾਂ ਨਾਲ ਜ਼ਰੂਰ ਜੋ ਸਾਂਝੀ ਕਰਿਓ, ਕਿਉਂਕਿ ਕਾਫੀ ਲੋਕਾਂ ਦੀਆਂ ਉਲਝਣਾਂ ਔਰ ਸਵਾਲ ਇਸ ਨੂੰ ਲੈ ਕੇ ਬਣੇ ਹੋਏ ਨੇ। ਕੀ ਅਪਡੇਟ ਹੈ, ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕਰਿਓ।
ਦੇਖੋ, 14 ਫਰਵਰੀ ਨੂੰ ਜਿਹੜੀ meeting ਹੈ, ਉਹਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਮੀਡੀਆ ਦੇ ਵਿੱਚ ਡਿਸਕਸ ਕੀਤੇ ਜਾ ਰਹੇ ਨੇ। ਕਈ ਪੱਤਰਕਾਰ ਵੀ ਇਹ ਸਵਾਲ ਕਰ ਰਹੇ ਨੇ ਕਿ meeting 14 ਫਰਵਰੀ ਨੂੰ ਕਿਉਂ? ਕਿਸਾਨਾਂ ਦੀ ਸਹਿਮਤੀ ਤੋਂ ਬਾਅਦ 14 ਫਰਵਰੀ ਦੀ ਡੇਟ ਤੈਅ ਹੋਈ ਹੈ, ਹੁਣ meeting 14 ਫਰਵਰੀ ਨੂੰ ਕਿਉਂ? ਵਿਸ਼ਾ ਹੈਗਾ ਐਮਐਸਪੀ ਨੂੰ, ਐਮਐਸਪੀ ਤੇ ਖਰੀਦ ਨੂੰ ਲੀਗਲ ਗਰੰਟੀ, ਕਾਨੂੰਨ ਬਣਾਉਣ ਦੀ ਮੰਗ। ਇਹ ਇੱਕ ਬਹੁਤ ਵੱਡਾ ਵਿਸ਼ਾ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਚੰਡੀਗੜ੍ਹ ਦੇ ਵਿੱਚ ਕਈ ਦਫੇ meeting ਹੋਈ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਵੀ ਬੈਠੇ, ਹੋਰ ਲੀਡਰ ਵੀ ਬੈਠੇ ਔਰ ਕੇਂਦਰੀ ਮੰਤਰੀ ਅਰਜੁਨ ਮੁੰਡਾ ਉਚੇਚੇ ਤੌਰ ਤੇ ਆਉਂਦੇ ਰਹੇ ਔਰ ਜਿਹੜੇ ਪਿਊਸ਼ ਜੈਨ ਨੇ ਉਸ ਵੇਲੇ, ਉਹ ਵੀ ਕੇਂਦਰੀ ਮੰਤਰੀ ਸੀ, ਉਹ ਵੀ ਆਉਂਦੇ ਰਹੇ। ਸੋ meeting ਸਿਰੇ ਨਹੀਂ ਚੜ੍ਹੀ। ਹੁਣ 14 ਫਰਵਰੀ ਦੀ meeting ਦੇ ਵਿੱਚ ਇਹ ਮੰਨਿਆ ਜਾ ਰਿਹਾ ਕਿ ਕੀ ਖੇਤੀਬਾੜੀ ਮੰਤਰੀ ਆਉਣਗੇ ਉਚੇਚੇ ਤੌਰ ਤੇ? ਇਹ ਗੱਲ ਬਹੁਤ ਵੱਡੀ ਹੈ। ਸੋ ਖੇਤੀਬਾੜੀ ਮੰਤਰੀ ਨੇ ਜਿਹੜੇ, ਉਹ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਮੁੱਖ ਮੰਤਰੀ ਰਹੇ ਨੇ ਮੱਧ ਪ੍ਰਦੇਸ਼ ਦੇ, ਉਹਨਾਂ ਨੂੰ ਬੜਾ ਕਿਸਾਨ ਫਰੈਂਡਲੀ ਲੀਡਰ ਮੰਨਿਆ ਜਾ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਕਈ ਬਿਆਨ ਸੀ ਕਿ ਜੇ ਸੁਪਰੀਮ ਕੋਰਟ ਕਹੇਗੀ ਤੇ ਅਸੀਂ ਕਿਸਾਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਹੁਣ ਕੇਂਦਰ ਸਰਕਾਰ ਨੇ ਆਪਣਾ ਨੁਮਾਇੰਦਾ ਭੇਜਿਆ ਸੀ ਪੀਕੇ ਮਿਸ਼ਰਾ, ਜਿਹੜੇ ਕਿ ਆਈਐਫਐਸ ਅਧਿਕਾਰੀ ਨੇ ਖੇਤੀਬਾੜੀ ਮਹਿਕਮੇ 'ਚ, ਸਕੱਤਰ ਪੱਧਰ ਦੇ ਭਾਰਤ ਸਰਕਾਰ ਦੇ ਅਧਿਕਾਰੀ ਨੇ। ਉਹਨਾਂ ਦੀ meeting ਹੋਈ, ਵੱਖ-ਵੱਖ ਹੋਰ ਅਧਿਕਾਰੀ ਸੀ ਕਿਸਾਨ ਜਥੇਬੰਦੀਆਂ ਨਾਲ, ਤੇ 14 ਫਰਵਰੀ ਦਾ ਦਿਨ ਤੈਅ ਹੈ। ਹੁਣ ਸਰਕਾਰ ਨੇ ਇਹ ਵੀ ਤੈਅ ਕਰਨਾ ਹੈ ਕਿ ਕੀ ਜਦੋਂ ਅਸੀਂ 14 ਫਰਵਰੀ ਨੂੰ ਜਾਵਾਂਗੇ, ਕਿਹੜੇ-ਕਿਹੜੇ ਪ੍ਰਸਤਾਵ, ਕਿਹੜੇ-ਕਿਹੜੇ ਮਸੌਦੇ ਲੈ ਕੇ ਜਾਣੇ ਆ। ਪਿਛਲੀ ਸਰਕਾਰ ਦੇ ਨਾਲ ਪਿਛਲੀਆਂ ਗੱਲਾਂ ਲਗਭਗ ਖਤਮ ਹੈ। ਸਰਕਾਰ ਨੂੰ ਤਿਆਰੀ ਕਰਕੇ ਆਉਣਾ ਪਏਗਾ। ਪਹਿਲੀ meeting ਦੇ ਵਿੱਚ ਐਮਐਸਪੀ ਦੀ ਲੀਗਲ ਗਰੰਟੀ ਦਾ ਕਾਨੂੰਨ ਨਹੀਂ ਬਣਨਾ। ਇਸ ਕਰਕੇ ਸਰਕਾਰ ਨੇ ਕਿਹੜੇ-ਕਿਹੜੇ ਮੰਤਰੀ ਲੈ ਕੇ ਆਉਣੇ ਨੇ, ਸਰਕਾਰ ਨੇ ਆਪਣੀ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਹੈ, ਅਧਿਕਾਰੀਆਂ ਨੇ ਕਿਸ ਤਰ੍ਹਾਂ ਦੀ ਤਿਆਰੀ ਕਰਨੀ ਹੈ, ਇਹ ਬਹੁਤ ਆਸਾਨ ਨਹੀਂ ਹੈ। ਇਹ ਕਿਸੇ ਵੀ ਖੇਡ ਵਰਗੀ ਗੱਲ ਨਹੀਂ ਹੈ ਕਿ ਤੁਸੀਂ ਅੱਜ ਤੈਅ ਕੀਤਾ ਤੇ ਕੱਲ੍ਹ ਬਹਿ ਕੇ ਫੈਸਲੇ ਕਰ ਲਓ। ਇਹ ਬਹੁਤ ਗੰਭੀਰ ਵਿਸ਼ਾ ਹੈ ਔਰ ਇਹ ਬਹੁਤ ਲੰਮਾ ਚੱਲੇਗਾ। ਇਹ ਵੀ ਨਹੀਂ ਹੈ ਕਿ ਅਗਰ 14 ਫਰਵਰੀ ਨੂੰ meeting ਰੱਖੀ ਹੈ ਤੇ 14 ਫਰਵਰੀ ਨੂੰ ਹੀ ਮਸਲੇ ਖਤਮ ਹੋ ਜਾਣਗੇ। ਇਹ ਮਸਲੇ ਲੰਬੇ ਚੱਲਣਗੇ। ਹੁਣ ਜਗਜੀਤ ਸਿੰਘ ਡੱਲੇਵਾਲ ਮਾਮਲੇ ਦੇ ਵਿੱਚ ਵੀ ਇਹ ਗੱਲ ਆਈ ਹੈ ਕਿ ਉਹਨਾਂ ਨੇ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ ਹੈ। ਇਹ ਚੰਗੀ ਗੱਲ ਹੈ, ਇਹਦੇ ਨਾਲ ਉਹਨਾਂ ਦੀ ਸਿਹਤ ਬਿਹਤਰ ਹੋਏਗੀ ਔਰ 14 ਫਰਵਰੀ ਤੱਕ ਅਗਰ ਉਹ ਆਉਂਦੇ ਦਿਨਾਂ ਦੇ ਵਿੱਚ, ਜਿਵੇਂ ਬਹੁਤ ਸਾਰੇ ਲੋਕ ਕਹਿ ਰਹੇ ਨੇ, ਅਗਰ ਉਹ ਆਪਣਾ ਮਰਨ ਵਰਤ ਖਤਮ ਕਰ ਦਿੰਦੇ ਨੇ, ਕਿਉਂਕਿ ਉਹਨਾਂ ਨੇ ਮੈਡੀਕਲ ਸਹਾਇਤਾ ਤਾਂ ਲੈ ਲਈ, ਇੱਕ ਤਰੀਕੇ ਨਾਲ ਜਿਹੜੀਆਂ ਦਵਾਈਆਂ ਜਾਂ ਗਲੂਕੋਜ਼ ਵਗੈਰਾ ਉਹ ਲੈਣਗੇ। ਸੋ ਇਹਦਾ ਮਤਲਬ ਹੈ ਕਿ ਅਗਰ ਉਹ ਆਪਣਾ ਮਰਨ ਵਰਤ ਖਤਮ ਕਰ ਦੇਣ ਤੇ ਤਿਆਰੀ ਕਰਨ 14 ਫਰਵਰੀ ਦੀ meeting ਦੀ, ਤੇ ਜ਼ਿਆਦਾ ਬਿਹਤਰ ਹੈ। ਅਗਰ ਅਜਿਹਾ ਨਹੀਂ ਵੀ ਹੁੰਦਾ, ਅਗਰ ਉਹ ਇਸੇ ਤਰ੍ਹਾਂ ਮਰਨ ਵਰਤ ਤੇ ਬੈਠੇ ਰਹਿਣਗੇ, ਤੇ ਫਿਰ ਉਹਨਾਂ ਦੀ ਥਾਂ ਤੇ ਦੂਸਰੇ ਲੋਕਾਂ ਨੂੰ ਉਸ meeting ਦਾ ਹਿੱਸਾ ਬਣਨਾ ਪਏਗਾ। ਹੁਣ ਜਿਹੜੀ ਸਵਾਲ ਨਿਕਲ ਕੇ ਬਾਹਰ ਆਇਆ, ਲਗਾਤਾਰ ਕਈ ਵਾਰ meeting ਹੋਈ ਹੈ, ਇੱਕ ਤਾਂ ਦੋ ਫੋਰਮ ਨੇ, ਜਿਹੜੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਦਾ ਸੰਗਠਨ ਹੈ ਔਰ ਪੰਧੇਰ ਸਾਹਿਬ ਦਾ ਸੰਗਠਨ ਹੈ ਕਿਸਾਨ ਮਜ਼ਦੂਰ ਏਕਤਾ ਔਰ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਦੂਜੇ ਪਾਸੇ ਹੋਰ ਸੰਗਠਨ ਨੇ। ਹੁਣ ਹਜੇ ਤੱਕ ਮੁਕੰਮਲ ਤੌਰ ਤੇ ਏਕਤਾ ਨਹੀਂ ਹੋਈ। ਏਕਤਾ ਲਈ ਮੀਟਿੰਗਾਂ ਕਈ ਵਾਰ ਹੋਈਆਂ, ਸ਼ਰਤਾਂ ਆਧਾਰਿਤ, ਮੁੱਦਿਆਂ ਆਧਾਰਿਤ ਏਕਤਾ ਦੀ ਗੱਲ ਹੋਈ, ਪਰ ਕੱਲ੍ਹ ਜਦੋਂ ਕੇਂਦਰ ਸਰਕਾਰ ਦੇ ਨਾਲ ਸਹਿਮਤੀ ਬਣੀ, ਜਗਜੀਤ ਸਿੰਘ ਡੱਲੇਵਾਲ ਔਰ ਪੰਧੇਰ ਸਿੰਘ ਗਰੁੱਪ, ਪੰਧੇਰ ਹੋਣਾਂ ਦੇ ਗਰੁੱਪ ਦੀਆਂ ਦੋਨਾਂ ਫੋਰਮਾਂ ਦੀ ਸਹਿਮਤੀ ਬਣੀ, ਉਦੋਂ ਤੱਕ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੂਸਰਾ ਹੈ, ਉਹ ਸਮਰਥਨ ਲਈ ਅੱਗੇ ਨਹੀਂ ਆਇਆ। ਮਤਲਬ ਏਕਤਾ ਨਹੀਂ ਹੋਈ, ਹਜੇ ਤੱਕ ਵੀ ਉਸ ਤਰ੍ਹਾਂ ਦੀ ਏਕਤਾ ਨਹੀਂ ਹੋਈ। ਹੁਣ ਸਵਾਲ ਇਹ ਹੈ ਕਿ ਜਦੋਂ ਗੱਲਬਾਤ ਦੋ ਫੋਰਮਾਂ ਦੇ ਨਾਲ ਹੋਈ ਹੈ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਗਿਆ, ਕੀ ਬਾਕੀ ਦੇ ਕਿਸਾਨ ਸੰਗਠਨ ਇਸ meeting ਦਾ ਹਿੱਸਾ ਬਣਨਗੇ ਜਾਂ ਨਹੀਂ? ਮੈਨੂੰ ਇਹ ਲੱਗਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਔਰ ਪੰਧੇਰ ਹੋਣਾਂ ਨੂੰ ਬਾਕੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਦੇ ਸੰਗਠਨ ਨੇ, ਉਹਨਾਂ ਦੇ ਨਾਲ ਮਿਲ ਕੇ ਹੀ ਕੇਂਦਰ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਅਗਰ ਸਿਰਫ ਦੋ ਫੋਰਮਾਂ ਦੇ ਨਾਲ ਗੱਲ ਹੋਏਗੀ, ਇਹ ਵੀ ਹੋ ਸਕਦਾ ਹੈ ਕਿ ਉਹ ਗੱਲ ਛੇਤੀ ਸਿਰੇ ਨਾ ਚੜ੍ਹੇ। ਸੋ ਜ਼ਰੂਰੀ ਤਾਂ ਇਹ ਹੈ ਕਿ ਪੰਜਾਬ ਦੇ ਜਿਹੜੇ ਬਾਕੀ ਕਿਸਾਨ ਸੰਗਠਨ ਨੇ, ਉਹ ਵੀ ਇਹਨਾਂ ਦੋਨਾਂ ਫੋਰਮਾਂ ਦੇ ਨਾਲ ਮਿਲ ਕੇ ਸਾਂਝੇ ਤੌਰ ਤੇ ਆਪਣੇ ਨਾਮ ਉਸ meeting ਦੇ ਲਈ ਭੇਜਣ ਤੇ ਜਿਹੜੀ meeting ਹੋਵੇ, ਉਹਦੇ ਵਿੱਚ ਪੰਜਾਬ ਦੇ ਸਾਰੇ ਕਿਸਾਨ ਸੰਗਠਨ ਹੋਣ। ਔਰ ਅਗਰ ਹਜੇ ਤੱਕ ਏਕਤਾ ਨਹੀਂ ਹੋਈ, ਕੋਈ ਕਮੀ ਹੈ, ਤੇ ਸਾਰੇ ਕਿਸਾਨ ਸੰਗਠਨ ਏਕਤਾ ਕਰਨ, ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਬੇਨਤੀ ਕਰਨ ਕਿ ਉਹ ਆਪਣਾ ਮਰਨ ਵਰਤ ਤਿਆਗਣ। ਉਹਨਾਂ ਦੇ 55, 56ਵੇਂ ਦਿਨ ਦੇ ਵਿੱਚ ਅੱਜ ਉਹਨਾਂ ਦਾ ਮਰਨ ਵਰਤ ਹੈ। ਉਂਝ ਉਹਨਾਂ ਨੇ ਮੈਡੀਕਲ ਸਹਾਇਤਾ ਲੈ ਲਈ ਹੈ ਕਿਸਾਨਾਂ ਦੀ ਅਪੀਲ ਤੋਂ ਬਾਅਦ, ਕਿਸਾਨ ਸੰਗਠਨਾਂ ਦੀ ਬੇਨਤੀ ਤੋਂ ਬਾਅਦ। ਔਰ ਜਿਹੜੇ 121 ਕਿਸਾਨਾਂ ਦਾ ਜੱਥਾ ਸੀ ਜਿਹੜਾ ਮਰਨ ਵਰਤ ਤੇ ਬੈਠਾ ਸੀ ਕੱਲ੍ਹ, ਉਹਨਾਂ ਦਾ ਵੀ ਜਿਹੜਾ ਮਰਨ ਵਰਤ ਹੈ ਉਹ ਖੁਲਵਾ ਦਿੱਤਾ ਗਿਆ। ਉਹਨਾਂ ਸਾਰਿਆਂ ਨੂੰ ਕੱਲ੍ਹ ਜਿਹੜਾ ਹੈਗਾ ਜੂਸ ਪਿਲਾਏ ਗਏ। ਅਸੀਂ ਦੇਖ ਰਹੇ ਸੀ ਕੱਲ੍ਹ ਛੋਟੀਆਂ-ਛੋਟੀਆਂ ਜਿਹੜੀਆਂ ਗੱਤੇ ਦੀਆਂ ਡੱਬੀਆਂ ਹੁੰਦੀਆਂ, ਜਿਵੇਂ ਵੇਰਕਾ ਦੀ ਲੱਸੀ ਵਰਗੀਆਂ ਡੱਬੀਆਂ, ਉਹਦੇ ਜ਼ਰੀਏ ਉਹਨਾਂ ਨੂੰ ਜੂਸ ਪਿਲਾਇਆ ਗਿਆ ਤੇ ਉਹਨਾਂ ਨੇ ਵੀ ਆਪਣਾ ਮਰਨ ਵਰਤ ਤੋੜਿਆ ਇਸ ਭਰੋਸੇ ਦੇ ਨਾਲ ਕਿ ਕੇਂਦਰ ਦੇ ਨਾਲ ਗੱਲਬਾਤ ਹੁਣ ਸ਼ੁਰੂ ਹੋਏਗੀ। ਔਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਵੀ ਮੈਡੀਕਲ ਸਹਾਇਤਾ ਲੈਣੀ ਸ਼ੁਰੂ ਕਰ ਦਿੱਤੀ ਹੈ। ਹੁਣ ਕਿਸਾਨਾਂ ਨੂੰ ਅਗਲੇ ਪੜਾਅ ਦੇ ਵਿੱਚ ਇਹ ਫੈਸਲੇ ਕਰਨੇ ਪੈਣੇ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਕਿਸ ਹੱਦ ਤੱਕ ਮਨਵਾਉਣਾ ਹੈ। ਕੇਂਦਰ ਦੇ ਵੱਲੋਂ ਅਗਰ ਕੋਈ ਫਾਰਮੂਲੇ ਆਉਂਦੇ ਨੇ, ਕੋਈ ਸਮਝੌਤੇ ਦੀਆਂ ਪੇਸ਼ਕਸ਼ਾਂ ਆਉਂਦੀਆਂ ਨੇ ਲੀਗਲ ਗਰੰਟੀ ਦੇ ਕਾਨੂੰਨ ਤੇ, ਤੇ ਕਿਸਾਨ ਉਹਨਾਂ ਨੂੰ ਕਿਵੇਂ ਪ੍ਰਵਾਨ ਕਰਨ, ਕਿਉਂਕਿ ਇਹ ਬਹੁਤ ਵੱਡਾ ਵਿਸ਼ਾ ਹੈ, ਪੂਰੇ ਮੁਲਕ ਦੇ ਵਿੱਚ ਸਾਰੀਆਂ ਫਸਲਾਂ ਨੂੰ ਲੀਗਲ ਗਰੰਟੀ ਤੇ ਖਰੀਦਿਆ ਜਾਣਾ। ਕੀ ਸਰਕਾਰ ਕੋਈ ਨਵੀਂ ਕਮੇਟੀ ਬਣਾਉਂਦੀ ਹੈ ਤੇ ਕਿਸਾਨ ਉਹਦਾ ਹਿੱਸਾ ਬਣਨਗੇ? ਉਹ ਕਮੇਟੀ ਕਿੰਨੀ ਦੇਰ ਦੇ ਵਿੱਚ ਇਹਦੇ ਤੇ ਫੈਸਲੇ ਕਰੇਗੀ?
ਇਹ ਸਾਰੀਆਂ ਗੱਲਾਂ 14 ਫਰਵਰੀ ਦੀ meeting ਤੋਂ ਬਾਅਦ ਸ਼ੁਰੂ ਹੋਣੀਆਂ ਨੇ, ਬੜੀਆਂ ਲਾਜ਼ਮੀ ਨੇ। ਔਰ ਹੁਣ ਇਹ ਕਿਸਾਨਾਂ ਨੂੰ ਵੀ ਸੁਨਿਸ਼ਚਿਤ ਕਰਨਾ ਚਾਹੀਦਾ ਹੈ ਕਿ ਕੇਂਦਰ ਨਾਲ ਗੱਲਬਾਤ ਖਤਮ ਨਾ ਹੋਵੇ, ਕੇਂਦਰ ਨਾਲ ਗੱਲਬਾਤ ਰੱਦ ਨਹੀਂ ਕਰਨੀ, ਤੋੜਨੀ ਨਹੀਂ, ਗੱਲਬਾਤ ਦੇ ਜ਼ਰੀਏ ਕਿਸਾਨ ਜਿੱਤਣਗੇ। ਸੋ ਗੱਲਬਾਤ ਚੱਲਦੀ ਰਵੇ ਤੇ ਹੌਲੀ ਹੌਲੀ ਕਿਸੇ ਤਣ ਪੱਤਣ ਲੱਗ ਸਕਦੀ ਹੈ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਤੁਸੀਂ ਤਾਜ਼ਾ ਅਪਡੇਟ ਤਾਂ ਸਾਂਝਾ ਕੀਤਾ ਹੀ ਹੈ, ਨਾਲ ਦੀ ਨਾਲ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਅਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਸੋ ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਵੀ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।